ਸਤਿ ਸ਼੍ਰੀ ਅਕਾਲ ਦਾਦੀ ਅੰਮਾ।
ਸਤਿ ਸ਼੍ਰੀ ਅਕਾਲ। ਤੂੰ ਕਿੱਧਰੋਂ ਆਇਆ?
ਕੱਪੜੇ ਜਿਹੇ ਲੈਣ ਗਿਆ ਸੀਗਾ, ਕੱਪੜੇ ਜਿਹੇ ਲਿਆਂਦੇ ਪੱਟਾ ਫੈਸ਼ਨ ਤੋਂ।
ਕਿਉਂ, ਉੱਥੇ ਕਾਹਦੇ ਗਿਆ ਸੀ?
ਉਹ ਯਾਰ ਦੋਸਤ ਸਾਰੇ ਇਕੱਠੇ ਹੋਏ ਸੀਗੇ, ਉਹ ਸਾਰੇ ਲੈਂਦੇ, ਫਿਰ ਮੈਨੂੰ ਵੀ ਦੋ ਸ਼ਰਟਾਂ ਦੋ
ਹਰਮਨ, ਤੇਰਾ ਦਿਮਾਗ ਖਰਾਬ ਆ ਤੇਰਾ? ਤੇਰੇ ਵੱਡੇ ਮਾਮੇ ਦਾ ਐਡਾ ਸ਼ੋਰੂਮ ਆ, ਤੂੰ ਉੱਥੋਂ ਲੈ ਕੇ ਆਉਣੇ ਸੀ ਕੱਪੜੇ।
ਸਾਰੇ ਲੈ ਰਹੇ ਸੀ, ਮੈਂ ਵੀ ਦੋ ਸ਼ਰਟਾਂ ਦੋ ਪੈਂਟਾਂ ਲੈ ਲਈਆਂ।
ਲੈ ਦੱਸ, ਕਿਹੋ ਜਿਹੀਆਂ ਪੁੱਠੀਆਂ ਮੱਤਾਂ ਦੇਈ ਜਾਂਦੇ ਮੁੰਡੇ ਨੂੰ, ਮਾਮੇ ਕੋਲੋਂ ਲੈ ਆਉਣੇ ਸੀ।
ਕਿੰਨੇ ਦੇ ਲੈ ਕੇ ਆਇਆ?
5000 ਦੇ।
ਹਾਂ, ਸਰਿਆ ਹੀ ਪਿਆ ਤੇਰਾ 5000। ਦਰਖਤਾਂ ਨੂੰ ਲੱਗਦਾ ਨਾ 5000। ਉੱਥੋਂ ਮਾਮੇ ਤੋਂ ਲੈਣੇ ਸੀ, ਨਾਲ ਫ੍ਰੀ ਮਿਲਣੇ ਸੀ।
ਉੱਥੋਂ ਫ੍ਰੀ ਮਿਲਣੇ ਆ? ਅਗਲਾ ਜਿਹੜੇ ਰੇਟ ਆਉਂਦੇ ਉਸੇ ਰੇਟ ਹੀ ਦੇ ਦਿੰਦੇ ਆ। ਐਦਾਂ ਚੰਗਾ ਲੱਗਦਾ ਵਾ ਵੀ ਜਦੋਂ ਕੱਪੜੇ ਲੈਣੇ ਆ ਮਾਮੇ ਵੱਲ ਚੱਲ ਜਾਓ, ਜਦੋਂ ਕੱਪੜੇ ਲੈਣੇ ਮਾਮੇ ਵੱਲ ਚੱਲ ਜਾਓ। ਪਤਾ ਨਹੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਆ ਮੰਮੀ।
ਮਾਮੇ ਦੇ ਵੀ ਪੈਸੇ ਦੇਣੇ ਸੀ, ਇੱਥੇ ਵੀ ਦੇਣੇ ਸੀਗੇ।
ਕਿ ਮਾਮੇ ਨੂੰ ਕਾਹਦੇ ਦੇਣੇ ਸੀ? ਤੇਰੇ ਨਾਨਕੇ ਨੇ ਉਹ, ਉਹਨਾਂ ਨੇ ਤੇਰੇ ਤੋਂ ਪੈਸੇ ਲੈਣੇ ਸੀਗੇ? ਤੁਸੀਂ ਨਾ ਸਿਆਣੇ ਬਣਿਓ ਕਦੇ, ਡੰਗਰ ਦੇ ਡੰਗਰ ਹੀ ਰਹੀਓ ਤੁਸੀਂ।
ਉੱਥੇ ਵੀ ਮੇਰੀਆਂ ਵੀ ਭਰਜਾਈਆਂ ਵਾ, ਉਹ ਕੀ ਕਹਿਣਗੀਆਂ? ਅਸੀਂ ਵੀ ਮੂੰਹ ਵਿਖਾਉਣਾ ਉਹਨਾਂ ਨੂੰ। ਸਾਨੂੰ ਤਾਂ ਸ਼ਰਮ ਆਉਂਦੀ ਆ ਏਦਾਂ।
ਲੈ ਹੋਰ ਕੀ ਦੱਸਾਂ ਬਬਲੀ ਤੁਹਾਨੂੰ ਮੈਂ, ਪਿਛਲੇ 6 ਮਹੀਨਿਆਂ ਤੋਂ ਰਾਸ਼ਨ ਮੇਰੇ ਪੇਕਿਆਂ ਦੀ ਦੁਕਾਨ ਤੋਂ ਆਂਦਾ। ਤੁਹਾਨੂੰ ਤਾਂ ਪਤਾ ਹੀ ਉਹਨਾਂ ਦੀ ਕਰਿਆਨੇ ਦੀ ਦੁਕਾਨ ਹੈ।
ਹਾਂ ਹਾਂ।
ਉਹ ਮੇਰੇ ਮੂੰਹ ਨੂੰ ਲੰਦੇ ਨਹੀਂਗੇ ਪੈਸੇ, ਪਰ ਜਦੋਂ ਅਸੀਂ ਕਦੇ ਜਾਂਦੇ ਆ ਤਾਂ ਫਿਰ ਉੱਥੇ ਉਹਨਾਂ ਨੂੰ ਪੈਸੇ ਦੇ ਆਉਂਦੇ ਆ। ਇੱਥੇ ਮੰਮੀ ਉਹਨਾਂ ਨੂੰ ਆ ਕੇ ਦੱਸ ਦਿੰਦੇ ਆ ਵੀ ਉਹਨੇ ਸਾਤੋਂ ਪੈਸੇ ਲਿੱਤੇ ਨਹੀਂ ਹੈਗੇ। ਪਰ ਅਸੀਂ ਤਾਂ ਉਹਨਾਂ ਦੇ ਜਾਣਾ ਨਾ, ਆਪਣਾ ਅਸੀਂ ਆਪਣਾ ਤਾਂ ਜਾਂ ਰਿਸ਼ਤੇਦਾਰੀ ਰੱਖਣੀ ਆ, ਕਾਇਮ ਰੱਖਣੀ ਆ ਨਾ।
ਵੀ ਆਪਣੇ ਵੀ ਰਸਤੇ ਖੁੱਲੇ ਰਹਿਣ ਪੇਕਿਆਂ ਨੂੰ ਜਾਣ ਦੇ।
ਉਹੀ ਤਾਂ ਹੈਗਾ।
ਮੰਮੀ ਨੂੰ ਪਤਾ ਨਹੀਂ ਕਿਉਂ ਇਹੋ ਜਿਹੀਆਂ ਗੱਲਾਂ ਸੁੱਝਦੀਆਂ ਵਾ।
ਇਹਨਾਂ ਨੂੰ ਤਾਂ ਐਂ ਆ ਵੀ ਫ੍ਰੀ ਖਾਤਾ ਆ ਬਸ।
ਨਾ ਲੰਗਰ ਥੋੜੀ ਲੱਗੇ ਆ ਫ੍ਰੀ ਦੇ, ਪਤਾ ਨਹੀਂ। ਸਾਨੂੰ ਵੀ ਦਿਮਾਗ ਖਰਾਬ ਕਰ ਛੱਡਿਆ ਸਾਡਾ ਵੀ।
ਦਾਦੀ ਅੰਮਾ, ਤੁਹਾਡੀ ਤਾਂ ਆਦਤ ਹੀ ਆ, ਤੁਸੀਂ ਇੱਕ ਵਾਰ ਨਹੀਂ ਕਿਹਾ ਕਿ ਦੇਖ ਲਈਏ ਲਿਆਇਆ ਕੀ ਆ, ਸਿੱਧਾ ਹੀ ਬੋਲਣ ਲੱਗ ਜਾਂਦੇ ਹੋ।
ਦੇਖਾਂਗੀ ਅੰਨੇ, ਤੂੰ ਪੈਸੇ ਲਾ ਕੇ ਆ ਗਿਆ।
ਜਾਓ ਜੀ।
ਇਹਨਾਂ ਨੂੰ ਨਹੀਂ ਅਕਲ ਆਉਣੀ।
ਸਤਿ ਸ਼੍ਰੀ ਅਕਾਲ ਅੰਮੀ ਜੀ।
ਸਤਿ ਸ਼੍ਰੀ ਅਕਾਲ।
ਲੱਗਿਆ ਹੋਇਆ ਸਬਜ਼ੀ ਕੱਟਣ?
ਬਸ ਕਿੰਨਾ ਕੰਮ ਪਿਆ ਵਾ, ਲਸਣ ਦਾ ਪੇਸਟ ਬਣਾਉਣਾ, ਮੈਂ ਕਿਹਾ ਛਿੱਲ ਲਵਾਂ।
ਤੁਹਾਨੂੰ ਮੈਂ ਪਰਸੋਂ ਪੈਸੇ ਦਿੱਤੇ ਸੀ, ਉਹ ਮੈਨੂੰ ਪੈਸੇ ਦੇ ਦਿਓ, ਅਸੀਂ ਨਾ ਦੋਸਤਾਂ ਨਾਲ ਘੁੰਮਣ ਜਾਣਾ ਹੇਮਕੁੰਟ ਸਾਹਿਬ।
ਅੱਛਾ।
ਤੇ ਮੈਂ ਕਿਹਾ ਬੂਟ ਬਾਟ ਕੋਈ ਲਿਆਵਾਂ, ਕੱਪੜੇ ਕੁਪੜੇ ਵੀ ਲਿਆਉਣ ਵਾਲੇ ਆ।
ਤੇ ਫਿਰ ਪੈਸੇ ਕੀ ਕਰਨੇ ਆ ਤੂੰ?
ਉਹ ਤੇ ਮੰਮੀ ਸਮਾਨ ਹੁਣ ਪੈਸਿਆਂ ਦਾ ਹੀ ਆਊਗਾ, ਫ੍ਰੀ ਕਿਹੜਾ ਆਉਂਦਾ?
ਅਮਨ ਦੀ ਦੁਕਾਨ ਤੇ ਜਾ ਪਹਿਲਾਂ, ਮੈਂ ਹਰਮਨ ਨੂੰ ਵੀ ਕਹਿ ਚੁੱਕੀ ਆ। ਉਹ ਐਡਾ ਸ਼ੋਰੂਮ ਆ, ਉਹ ਕਾਹਦੇ ਲਈ ਆ? ਸਾਰਾ ਕੁਝ ਉੱਥੋਂ ਮਿਲਦਾ ਵਾ।
ਮੰਮੀ, ਮੈਨੂੰ ਉਹਦੇ ਕੋਲੋਂ ਪਸੰਦ ਨਹੀਂ ਆਉਂਦੇ, ਨਾ ਉਹ ਮੇਰੇ ਕੋਲੋਂ ਪੈਸੇ ਲੈਂਦਾ। ਦੋ ਤਿੰਨ ਵਾਰੀ ਮੈਂ ਅੱਗੇ ਕੱਪੜੇ ਲੈ ਕੇ ਆਇਆ ਉਹਦੇ ਕੋਲੋਂ, ਉਹ ਮੇਰੇ ਤੋਂ ਪੈਸੇ ਨਹੀਂ ਲੈਂਦਾ। ਮੇਰਾ ਮਨ ਹੀ ਨਹੀਂ ਕਰਦਾ ਉੱਥੇ ਜਾਣ ਨੂੰ।
ਤੇ ਲੈਣੇ ਕਿਉਂ ਆ? ਕੱਲਾ ਕੱਲਾ ਤੂੰ ਨਾ ਜੀਜਾ।
ਉਹ ਮੰਮੀ, ਜੀਜਾ ਆ ਅਲੱਗ ਚੀਜ਼ ਆ, ਰਿਸ਼ਤੇਦਾਰੀ ਅਲੱਗ ਚੀਜ਼ ਆ, ਵਪਾਰ ਆਪਣੀ ਜਗ੍ਹਾ ਤੇ ਆ। ਮੇਰੀ ਗੱਲ ਸੁਣੋ, ਜੇ ਉਹ 1000 1500 ਦੀ ਪੈਂਟ ਦਿੰਦੇ ਆ, ਉਹਨਾਂ ਦੇ ਤਾਂ ਉਹਦੇ ਤੇ ਪੈਸੇ ਲੱਗੇ ਹੀ ਹੋਏ ਨੇ।
ਤੇ ਤੂੰ ਜ਼ਰੂਰੀ ਦੇਣੇ ਆ?
ਉਹ ਮੰਮੀ
ਤਾਂ ਕੀ ਇਹ ਜਵਾਈਆਂ ਨੂੰ ਬਹੁਤ ਕੁਝ ਦਿੰਦੇ ਆ ਲੋਕੀ।
ਉਹ ਮੰਮੀ, ਜਵਾਈਆਂ ਨੂੰ ਬਹੁਤ
ਅਹਿਸਾਨ ਨਹੀਂ ਕਰਨਾ ਉਹਨਾਂ ਨੇ।
ਉਹ ਕੋਈ ਅਹਿਸਾਨ ਨਹੀਂ ਕਰਨਾ, ਮੇਰੀ ਗੱਲ ਸੁਣੋ। ਅਗਲੇ ਦੇ ਤਾਂ ਪੈਸੇ ਲੱਗੇ ਆ, ਮੈਨੂੰ ਸ਼ਰਮ ਆਉਂਦੀ ਆ ਉਹਨਾਂ ਕੋਲੇ ਦੁਕਾਨ ਤੇ ਜਾਂਦੇ ਵੀ। ਜਦੋਂ ਰਿਸ਼ਤੇਦਾਰੀ 'ਚ ਬੈਠੇ ਮੈਂ ਉਹਨਾਂ ਨਾਲ ਨਜ਼ਰਾਂ ਨਹੀਂ ਮਿਲਾ ਪਾਉਂਦਾ ਵੀ ਉਹਨੇ ਮੇਰੇ ਤੋਂ ਕੱਪੜਿਆਂ ਦੇ ਪੈਸੇ ਨਹੀਂ ਲਏ। ਤੁਸੀਂ ਕਹੀ ਜਾਂਦੇ ਹੋ ਵੀ ਉਹਦੇ ਕੋਲੋਂ ਲਿਆ, ਉਹਦੇ ਕੋਲੋਂ ਲਿਆ। ਮੈਂ ਹਰਮਨ ਨੂੰ ਵੀ ਕਿਹਾ ਉਹ ਤੋਂ ਲਿਆ ਜਾ ਕੇ।
ਤੁਸੀਂ ਨਹੀਂ ਸਮਝ ਸਕਦੇ, ਤੁਸੀਂ ਤਾਂ ਐਂ ਕਹਿ ਰਹੇ ਹੋ ਵੀ ਪਤਾ ਨਹੀਂ ਪੈਸੇ ਕਿੱਥੋਂ ਆਉਂਦੇ ਆ।
ਇੱਕ ਮਿੰਟ ਮੰਮੀ। ਹੈਲੋ, ਹਾਂ ਮਨਵੀਰ, ਕੀ ਹਾਲ ਆ ਤੇਰਾ? ਉਹ ਯਾਰ, ਕਾਹਦੇ ਪੈਸੇ ਲੈਣੇ LED ਦੇ? ਮੇਰੀ ਗੱਲ ਸੁਣ, ਤੇਰੇ ਘਰੇ LED ਲੱਗੀ, ਮੇਰੇ ਘਰੇ LED ਲੱਗੀ, ਕੋਈ ਫਰਕ ਆ? ਉਹ ਨਹੀਂ ਨਹੀਂ, ਉਹ ਯਾਰ ਤੂੰ ਅਮਨ ਇੱਦਾਂ ਦੀਆਂ ਗੱਲਾਂ ਕਿਉਂ ਕਰਦਾ ਹੈ? ਦੱਸ ਮੈਨੂੰ ਗੱਲ। ਨਾਲੇ ਤੂੰ ਮੈਨੂੰ ਆਪਣਾ ਭਾਜੀ ਕਹਿੰਦਾ ਜੀਜਾ ਤੇਰਾ, ਹੁਣ ਤੂੰ ਮੈਨੂੰ ਕਹੀ ਜਾਂਦਾ ਵੀ ਪੈਸੇ ਲੈ ਲਓ, ਪੈਸੇ ਲੈ ਲਓ। ਦੱਸੋ ਕਿੰਨੇ ਪੈਸੇ ਭੇਜਾਂ? ਯਾਰ ਤੂੰ ਕਮਲਾ ਹੋ ਗਿਆ ਵਾ। ਅੱਛਾ, ਜਿਹੜੇ ਮੈਂ ਕੱਪੜੇ ਲਿਆਂਦਾ ਤੂੰ ਉਹਦੇ ਤਾਂ ਕਦੀ ਪੈਸੇ ਲਏ ਨਹੀਂ, ਫਿਰ ਹੁਣ ਮੈਂ ਤੇਰੇ ਕੋਲੋਂ ਕਿਹੜੇ ਮੂੰਹ ਨਾਲ ਪੈਸੇ ਲਵਾਂ, ਮੈਨੂੰ ਦੱਸ। ਨਹੀਂ ਨਹੀਂ ਅਮਨ, ਚੱਲ ਯਾਰ, ਮੈਂ ਕੋਈ ਨਹੀਂ ਤੈਨੂੰ ਮਿਲਦਾ, ਫਿਰ ਆਪਾਂ ਦੇਖਦੇ ਹਾਂ ਕਿੰਨੇ ਲੈਣੇ ਕਿੰਨੇ ਨਹੀਂ ਲੈਣੇ। ਚੱਲ ਠੀਕ ਆ।
ਅੱਛਾ, ਆਪ ਤੂੰ ਕਹਿਣਾ ਮੈਂ ਕੱਪੜੇ ਲੈ ਕੇ ਨਹੀਂ ਆਉਣੇ ਤੇ ਉਹਨੂੰ ਤੂੰ LED free ਦੇਣ ਨੂੰ ਫਿਰਦਾ ਵਾ। LED ਤੇਰੇ ਜੁੱਤੀਆਂ ਦੇ ਬਰਾਬਰ ਹੋ ਗਈ?
ਉਹ ਮੰਮੀ, ਜੁੱਤੀਆਂ ਦੇ ਬਰਾਬਰ LED ਨਹੀਂ ਹੋ ਗਈ। ਮੇਰੀ ਗੱਲ ਸੁਣੋ, LED ਦੇ ਪੈਸੇ ਲੱਗੇ ਆ ਨਾ। ਹੁਣ ਤੁਸੀਂ ਕਹਿੰਦੇ ਵੀ ਆਪਣੇ ਪੈਸੇ ਉਹਨਾਂ ਕੋਲੋਂ ਲੈ ਲਾ, ਤੇ ਤੁਸੀਂ ਕਹਿੰਦੇ ਹੋ ਬੂਟਾਂ ਦੇ ਪੈਸੇ ਰਹਿਣ ਦੇ, ਕੱਪੜੇ ਵੀ ਉੱਥੋਂ ਲਿਆ। ਮੈਂ ਹਰਮਨ ਨੂੰ ਵੀ ਕਹਿ ਤਾ ਕੱਪੜੇ ਉੱਥੋਂ ਹੀ ਲਿਆ।
ਨਹੀਂ, ਜੁੱਤੀ ਆ ਜਾਣੀ 600 ਦੀ, LED ਕਿੰਨੇ ਦੀ ਆ?
ਉਹ ਮੰਮੀ, ਮੈਂ 4000 4500 ਦੇ ਬੂਟ ਲੈਂਦਾ ਹਰ ਵਾਰੀ। ਮੈਂ 600 500 ਵਾਲੇ ਮੈਂ ਕਦੀ ਪਾਏ ਨਹੀਂ ਬੂਟ। LED 38 40 ਹਜ਼ਾਰ ਰੁਪਏ ਦੀ ਆ। ਹੁਣ ਅਗਲੇ ਤੋਂ ਮੈਂ ਕਿਹੜੇ ਮੂੰਹ ਨਾਲ ਬੂਟ ਲਊਂਗਾ, ਦੱਸੋ? ਕੱਪੜੇ ਕਿਹੜੇ ਮੂੰਹ ਨਾਲ ਲਊਂਗਾ ਮੈਂ, ਜੇ ਮੈਨੂੰ ਫ੍ਰੀ ਦਿੰਦੇ ਆ ਉਹ? ਹੁਣ ਮੈਂ ਪੈਸੇ ਕਿਹੜੇ ਮੂੰਹ ਨਾਲ ਮੰਗ ਲਵਾਂ? ਪਤਾ ਨਹੀਂ ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ ਵੀ ਉਹਦੇ ਕੋਲੋਂ ਜਿਹੜੀ ਵੀ ਚੀਜ਼ ਚਾਹੀਦੀ ਜਾਂ ਲਿਆ ਉਹਦੇ ਕੋਲੋਂ, ਜਾਂ ਲਿਆ ਉਹਦੇ ਕੋਲੋਂ।
ਬਬਲੀ।
ਹੁਣ ਬਬਲੀ ਨੂੰ ਕੀ ਕਹਿਣਾ ਹੁਣ?
ਉਹਨੂੰ ਹੀ ਕਹਿਣੀ, ਤੈਨੂੰ ਸਮਝਾਊ, ਤੇਰੇ ਨਾਲ ਮੱਥਾ ਮਾਰੂ। ਮੇਰੇ ਤਾਂ ਤੂੰ ਗੱਲ ਸਮਝਦਾ ਨਹੀਂ ਕੋਈ ਵੀ।
ਉਹ ਮੰਮੀ, ਮੈਂ ਹੁਣ ਤੁਹਾਨੂੰ ਨਾਲ ਸਾਰੀਆਂ ਗੱਲਾਂ ਤਾਂ ਤੁਹਾਡੀਆਂ ਸੁਣੀਆਂ ਨੇ, ਹੁਣ ਤੁਸੀਂ ਕੋਈ ਸਹੀ ਗੱਲ ਕਰੋਗੇ ਤਾਂ ਮੈਂ ਉਹਦਾ ਸਹੀ ਜਵਾਬ ਦਊਂਗਾ ਤੁਹਾਨੂੰ।
ਉਹਨੇ ਵੀ ਜੁੱਤੀ ਲੈ ਕੇ ਆਉਣੀ ਆ, ਉਹਦੇ ਨਾਲ ਜਾ, ਨਾਲੇ ਆਪਣੇ ਕੱਪੜੇ ਲਿਆ, ਨਾਲੇ ਉਹਨੂੰ ਜੁੱਤੀ ਦਵਾ ਕੇ ਲਿਆ।
ਆਵਾਜ਼ ਮਾਰੀ ਸੀ ਮੰਮੀ?
ਹਾਂਜੀ, ਮਾਰੀ ਸੀ ਆਵਾਜ਼। ਸਮਝਾ ਇਹਨੂੰ ਥੋੜਾ ਜਿਹਾ, ਦਿਮਾਗ ਖਰਾਬ ਹੋਇਆ ਇਹਦਾ। ਕਹਿੰਦਾ ਪੈਸੇ ਤੋਂ ਮੈਂ ਕੱਪੜੇ ਲੈ ਕੇ ਆਉਣੇ ਆ, ਤੇ ਅਮਨ ਤੋਂ ਨਹੀਂ ਲਿਆ ਸਕਦਾ ਇਹ? ਜੁੱਤੀਆਂ ਵੀ ਲਿਆ, ਨਾਲੇ ਆਪਣੀਆਂ ਲਿਆ, ਨਾਲੇ ਮੇਰੀਆਂ ਵੀ ਲਿਆ। ਇਹਨੂੰ ਲੈ ਕੇ ਜਾ, ਜਾ।
ਕਰ ਗੱਲ।
ਮੰਮੀ, ਤੁਸੀਂ ਸਵੇਰੇ ਹਰਮਨ ਨੂੰ ਵੀ ਕਹਿੰਦੇ ਪਏ ਸੀ ਵੀ ਕੱਪੜੇ ਤੂੰ ਦੋਸਤਾਂ ਦੇ ਨਾਲ ਚਲਾ ਗਿਆ, ਉੱਥੋਂ ਲਿਆ ਆ।
ਤੇ ਕਵਾਂ ਨਾ।
ਤੇ ਮੰਮੀ, ਲੈਣੇ ਹੀ ਆ ਕੱਪੜੇ ਕੁੱਪੜੇ, ਇਹ ਥੋੜੀ ਹੁਣ ਰਿਸ਼ਤੇਦਾਰਾਂ ਕੋਲ ਜਾ ਜਾ ਕੇ ਲੈਣੇ ਆ।
ਤੇ ਰਿਸ਼ਤੇਦਾਰ ਆਪਣੇ ਕਾਹਦੇ ਲਈ ਹੁੰਦੇ ਆ?
ਤੇ ਮੰਮੀ ਹੁੰਦੇ ਆ।
ਉਹਦੇ ਨਾਨਕੇ ਨੇ, ਇਹਦੇ ਸਹੁਰੇ ਨੇ, ਤਾਂ ਕੀ ਜੇ ਲੈ ਆਉਣਗੇ ਉੱਥੋਂ ਕੱਪੜੇ?
ਮੰਮੀ, ਮੇਰੀ ਗੱਲ ਸੁਣੋ, ਉਹਨਾਂ ਦੇ ਪੈਸੇ ਲੱਗਦੇ, ਮੈਂ ਤਾਂ ਤੁਹਾਨੂੰ ਸਮਝਾ ਸਮਝਾ ਕੇ ਹਟ ਗਿਆ। ਹੁਣ ਜਦੋਂ ਉਹਨਾਂ ਤੋਂ ਪੈਸੇ ਲੈਣ ਦੀ ਵਾਰੀ ਆਈ ਆ, ਤੁਸੀਂ ਕਹਿੰਦੇ ਲੈ ਉਹਨੂੰ ਫ੍ਰੀ ਕਾਹਨੂੰ ਦੇਣੀ ਆ?
LED ਹੈਗੀ 38,000 ਦੀ ਤੇ ਜੀਨ ਤੇਰੀ ਆਣੀ 1000 ਰੁਪਏ ਦੀ, ਉਹਦੇ ਬਰਾਬਰ ਹੋ ਗਈ।
ਨਾ ਮੰਮੀ, ਤੁਹਾਨੂੰ ਆਪਣੀ LED ਦਾ ਤਾਂ ਪਤਾ ਚੱਲ ਗਿਆ, ਜਿਹੜਾ 4 ਮਹੀਨਿਆਂ ਤੋਂ ਰਾਸ਼ਨ ਫ੍ਰੀ ਆ ਰਿਹਾ ਹੈ ਤਾਂ ਉਹਦਾ ਨਹੀਂ ਪੈਸੇ ਦੇਣੇ ਹੈਗੇ? ਅਸੀਂ ਵੀ ਤਾਂ ਦੇਖਣਾ ਨਾ ਆਪਣੇ ਪੇਕਿਆਂ ਦੇ ਹੈਂ। ਰਾਸ਼ਨ ਜੇ 4 ਮਹੀਨੇ ਦਾ ਹਿਸਾਬ ਲਾਈਏ, ਤੁਸੀਂ ਲਾ ਲਓ ਹਿਸਾਬ ਕਿੰਨੇ ਦਾ ਆਉਂਦਾ ਆ, ਘੱਟੋ ਘੱਟ 15,000 ਦਾ ਤਾਂ ਹੋਊਗਾ ਕਿ ਨਹੀਂ ਹੋਊਗਾ?
ਮਹੀਨੇ ਦਾ 15,000 ਦਾ ਮੰਮੀ ਆਉਂਦਾ ਰਾਸ਼ਨ, ਤੇ ਅਸੀਂ ਵੀ
ਉੱਥੇ ਉਹ ਫ੍ਰੀ ਦਾ ਲੰਗਰ ਥੋੜੀ ਲੱਗਿਆ ਹੋਇਆ ਹੈ। ਆਪਣੀਆਂ ਅਸੀਂ ਵੀ ਤਾਂ ਆਪਣੇ ਪੇਕਿਆਂ ਦੇ ਵਿੱਚ ਜਾ ਕੇ ਮੂੰਹ ਦਿਖਾਉਣਾ ਆ, ਭਰਾ ਭਰਜਾਈਆਂ ਨਾਲ ਵਰਤਣਾ ਆ। ਉਹ ਸਾਨੂੰ ਕੀ ਕਹਿਣਗੇ? ਆਂਦੇ ਹੈਗੇ ਰਾਸ਼ਨ ਲੈ ਜਾਂਦੇ ਨੇ, ਆਂਦੇ ਰਾਸ਼ਨ ਲੈ ਜਾਂਦੇ ਆ।
ਮੰਮੀ, ਇਦਾਂ ਤਾਂ ਹਰ ਕਿਸੇ ਰਿਸ਼ਤੇਦਾਰ ਦਾ ਕੋਈ ਨਾ ਕੋਈ ਕਾਰੋਬਾਰ ਹੈਗਾ, ਕੋਈ ਕੁਛ ਵੇਚਦਾ, ਕੋਈ ਕੁਛ ਵੇਚਦਾ। ਇਹ ਥੋੜੀ ਆ ਵੀ ਆਪਾਂ ਉਸੇ ਰਿਸ਼ਤੇਦਾਰ ਕੋਲ ਚੀਜ਼ ਲੈਣ ਚੱਲ ਜਾਈਏ।
ਲੈਣ ਦੇਣ ਬਣਿਆ ਹੋਇਆ ਆ, ਪਰ ਪੈਸੇ ਦਾ ਵੀ ਤਾਂ ਹਿਸਾਬ ਕਿਤਾਬ ਰੱਖਣਾ ਚਾਹੀਦਾ ਕਿ ਨਹੀਂ ਚਾਹੀਦਾ?
ਏਦਾਂ ਬੱਚੇ ਨੂੰ ਵੀ ਆਪਾਂ ਮਾੜੀਆਂ ਨਸੀਹਤਾਂ ਦਿੰਦੇ ਪਏ ਆ। ਸਵੇਰੇ ਹਰਮਨ ਨੂੰ ਕੀ ਕਹਿ ਤਾ ਆਪਾਂ, ਏਦਾਂ ਚੰਗਾ ਥੋੜੀ ਲੱਗਦਾ ਵਾ। ਤੁਸੀਂ ਦੱਸੋ ਹੁਣ।
ਕਿਉਂ ਨਹੀਂ ਬੋਲਦੇ?
ਕੀ ਬੋਲਾਂ, ਦੋਨੇ ਆ ਗਏ ਚੜ ਕੇ ਮੇਰੇ ਤੇ।
ਨਹੀਂ, ਫਿਰ ਤੁਸੀਂ ਸਵੇਰੇ ਹਰਮਨ ਨੂੰ ਬੋਲੇ, ਹੁਣ ਤੁਸੀਂ ਗੋਲਡੀ ਨੂੰ ਬੋਲ ਰਹੇ ਹੋ। ਆਪਣੇ ਤੇ ਵੀ ਦੇ ਲੈ ਕੇ ਸੋਚੋ ਨਾ ਵੀ ਅਸੀਂ ਵੀ ਕਿਸੇ ਦਾ ਦੇਣਦਾਰ ਹੈਗੇ ਕਿ ਨਹੀਂ ਹੈਗੇ।
ਇਦਾਂ ਹੀ ਸਾਰੇ ਰਿਸ਼ਤੇਦਾਰ ਸਾਡੇ ਕੋਲੋਂ, ਹਰ ਇੱਕ ਦੇ ਘਰ LED ਲੱਗਦੀ ਆ, ਸਾਡੇ ਕੋਲੋਂ ਮੰਗੀ ਜਾਣ, ਪੈਸੇ ਨਾ ਦੇਣ, ਫਿਰ ਕੀ ਕਰਾਂਗੇ ਆਪਾਂ?
ਉਹ ਤਾਂ ਕਹਿੰਦੇ ਵੀ ਉਹ ਛੱਡਣੇ ਹੀ ਨਹੀਂ ਪੈਸੇ, ਉਹ ਤਾਂ ਲੈਣੇ ਆ ਕਹਿੰਦੇ। ਆਪਣੀ ਚੀਜ਼ ਤਾਂ ਆਪਣੇ ਪੈਸੇ ਪੈਸੇ ਆ ਕਹਿੰਦੇ, ਲੋਕਾਂ ਦੇ ਪੈਸੇ ਪੈਸੇ ਨਹੀਂ ਹੈਗੇ। ਉਹਨਾਂ ਦੇ ਠੀਕਰੀਆਂ ਨਹੀਂ ਹੈਗੀਆਂ, ਉਹਨਾਂ ਦੇ ਵੀ ਪੈਸੇ ਆ, ਮਿਹਨਤ ਲੱਗਦੀ ਆ ਕਮਾਈ ਤੇ।
ਠੀਕਰੀਆਂ ਤੇਰੀਆਂ ਹੀ ਨੇ।
ਮੰਮੀ, ਹੁਣ ਮੈਂ ਤੁਹਾਨੂੰ ਇਹ ਵੀ ਗੱਲ ਦੱਸ ਦਿੰਦਾ, ਮੈਂ ਜਿੰਨੀ ਵਾਰੀ ਵੀ ਅਮਨ ਤੋਂ ਲੈ ਕੇ ਆਉਣਾ ਨਾ ਕੱਪੜੇ, ਮੈਂ ਉਹਨੂੰ ਪੈਸੇ ਦੇ ਕੇ ਆਉਣਾ। ਅੱਜ ਫੋਨ ਤੇ ਪੈਸੇ ਭੇਜਤੇ ਹੋਏ ਨੇ ਮੈਨੂੰ LED ਦੇ ਵੀ। ਮੈਂ ਤਾਂ ਸਿਰਫ ਤੁਹਾਡੇ ਨਾਲ ਦੇਖਣਾ ਚਾਹੁੰਦਾ ਸੀ ਵੀ ਤੁਸੀਂ ਕੀ, ਕਿੱਥੇ ਤੱਕ ਤੁਹਾਡੀ ਸੋਚ ਜਾਂਦੀ ਆ, ਕੀ ਤੁਹਾਡੇ ਦਿਮਾਗ 'ਚ ਚੱਲਦਾ ਰਹਿੰਦਾ, ਕੀ ਨਹੀਂ ਚੱਲਦਾ।
ਨਾਲੇ ਮੰਮੀ, ਰਿਸ਼ਤੇਦਾਰੀਆਂ 'ਚ ਜਦੋਂ ਆਪਾਂ ਚੀਜ਼ ਲਿਆਉਂਦੇ ਆ ਨਾ, ਅਗਲਾ ਨਾ ਮੂੰਹ ਲਿਹਾਜ਼ੇ ਨਾਲ ਜਿੰਨੇ ਦੀ ਚੀਜ਼ ਆਈ ਹੁੰਦੀ ਨਾ, ਉਸ ਰੇਟ ਤੇ ਆਪਾਂ ਨੂੰ ਦੇ ਦਿੰਦਾ, ਕਮਾਈ ਨਹੀਂ ਕਰਦਾ। ਉਹਦੇ ਵੀ ਤਾਂ ਪੈਸੇ ਲੱਗੇ ਹੁੰਦੇ ਆ, ਉਹਨੇ ਵੀ ਤਾਂ ਅੱਗੋਂ ਮਾਲ ਫੇਰ ਭਰਨਾ ਹੁੰਦਾ। ਇਹ ਥੋੜੀ ਆ ਵੀ ਆਪਾਂ
ਹੁਣ ਅੱਜ ਤੱਕ ਨਹੀਂ ਮੈਂ ਤੁਹਾਨੂੰ ਦੱਸਿਆ ਸੀਗਾ, ਮੈਂ ਤੁਹਾਡੇ ਤੋਂ ਚੋਰੀ ਸੁੱਖੀ ਨਾਲ ਜਾ ਕੇ ਪੈਸੇ ਦੇ ਕੇ ਆਈ ਹਾਂ। ਕੱਲ ਨੂੰ ਮੈਂ ਮੂੰਹ ਦਿਖਾਉਣਾ ਕਿ ਨਹੀਂ ਦਿਖਾਉਣਾ ਉਹਨਾਂ ਨੂੰ? ਹੁਣ ਕਿਉਂ ਚੁੱਪ ਹੋ?
ਮੰਮੀ, ਮੈਨੂੰ ਇੱਕ ਗੱਲ ਦੱਸੋ, ਮੇਰੀਆਂ ਭੈਣਾਂ, ਤੁਹਾਡੀਆਂ ਧੀਆਂ, ਉਹਨਾਂ ਦੀ ਫਰਨੀਚਰ ਦੀ ਦੁਕਾਨ ਆ, ਆਪਾਂ ਨੂੰ ਸੋਫਾ ਚਾਹੀਦਾ, ਮੈਂ ਲਿਆਵਾਂ ਉਹਨਾਂ ਕੋਲੋਂ ਸੋਫਾ ਚੱਕ ਕੇ?
ਕਿਉਂ, ਚੰਗੇ ਲੱਗਦੇ ਆਪਾਂ?
ਉਹਨਾਂ ਨੇ ਕਿਹੜਾ ਪੈਸੇ ਲੈਣੇ ਆਪਣੇ ਕੋਲੋਂ? ਚੰਗੇ ਲੱਗਣ ਵਾਲੀ ਕਿਹੜੀ ਗੱਲ ਆ?
ਭੈਣਾਂ ਨੇ ਤੇਰੀਆਂ।
ਮੰਮੀ, ਹੁਣ ਜਦੋਂ ਧੀਆਂ ਦੀ ਵਾਰੀ ਆ ਗਈ, ਹੁਣ ਤੁਸੀਂ ਕਹਿੰਦੇ ਹੋ ਵੀ ਐਦਾਂ ਥੋੜੀ ਕਰਨਾ ਚਾਹੀਦਾ, ਆਪਾਂ ਜਵਾਈਆਂ ਤੋਂ ਲੈਂਦੇ ਚੰਗੇ ਲੱਗਦੇ ਆ? ਅਸੀਂ ਵੀ ਕਿਸੇ ਦੇ ਜਵਾਈ ਆ, ਭਾਜੀ ਵੀ ਕਿਸੇ ਦੇ ਜਵਾਈ ਨੇ। ਤੁਸੀਂ ਤਾਂ ਇਹ ਕਹਿੰਦੇ ਸੀਗੇ, ਹਾਂ ਬਬਲੀ ਜੁੱਤੀ ਲੈਣੀ ਆ, ਲਿਆ ਆਪਣੇ ਭਰਾ ਕੋਲੋਂ, ਨਾਲੇ ਮੇਰੀ ਵੀ ਲਿਆਈ। ਹਰਮਨ, ਤੂੰ ਕੀ ਲੈਣਾ ਕੱਪੜੇ? ਜਾ ਮਾਮੇ ਕੋਲੇ। ਮੈਂ ਹੁਣ ਤੁਹਾਨੂੰ ਕਿਹਾ ਵੀ ਮੈਂ ਦੋਸਤਾਂ ਨਾਲ ਬਾਹਰ ਘੁੰਮਣ ਜਾਣਾ, ਜਾ ਲੈ ਲਾ ਅਮਨ ਕੋਲੋਂ ਜਾ ਕੇ ਕੱਪੜੇ। ਮੰਮੀ, ਇਹ ਚੰਗਾ ਲੱਗਦਾ ਆ ਚੀਜ਼ਾਂ ਦਾ ਕੁਛ? ਜਦੋਂ ਦੇਖੋ ਤੁਸੀਂ ਆਹੀ ਚੀਜ਼ ਕਹਿੰਦੇ ਹੋ। ਪੈਸੇ ਮੰਮੀ ਬਹੁਤ ਮਿਹਨਤ ਨਾਲ ਕਮਾਏ ਜਾਂਦੇ ਆ, ਕਿਸੇ ਦੀ ਜੇਬ ਚੋਂ ਨਾ ਪੈਸੇ ਕੱਢਣੇ ਬਹੁਤ ਔਖੇ ਲੱਗਦੇ ਆ।
ਗੋਲਡੀ, ਜਦੋਂ ਹੁਣ ਮੇਰੀਆਂ ਧੀਆਂ ਤੇ ਗੱਲ ਆਈ ਨਾ, ਹੁਣ ਮੈਨੂੰ ਸਮਝ ਲੱਗੀ ਵੀ ਆਪਾਂ ਉੱਥੋਂ ਸੋਫਾ ਚੱਕ ਲਿਆਉਂਦੇ ਆ। ਇਹ ਤਾਂ ਚੰਗਾ ਹੀ ਨਹੀਂ ਲੱਗਦਾ ਬਿਲਕੁਲ ਵੀ ਆਪਾਂ ਇਦਾਂ ਹੀ ਸੋਫਾ ਚੱਕ ਲਿਆਈਏ। ਤੇ ਆਪਾਂ ਤਾਂ ਐਵੇਂ ਹੀ ਮੈਂ ਤੈਨੂੰ ਕਹਿੰਦੀ ਰਹੀ ਵੀ ਤੂੰ ਉੱਥੋਂ ਇਦਾਂ ਹੀ ਕੱਪੜੇ ਲਿਆ।
ਮੰਮੀ, ਇਹੀ ਤਾਂ ਤੁਹਾਨੂੰ ਮੈਂ ਸਮਝਾਈ ਜਾਂਦਾ ਬਈ ਚੰਗਾ ਨਹੀਂ ਲੱਗਦਾ ਕਿਸੇ ਕੋਲੋਂ, ਭਾਵੇਂ ਆਪਣੇ ਰਿਸ਼ਤੇਦਾਰਾਂ ਦੇ ਜਿੰਨਾ ਮਰਜ਼ੀ ਚੰਗਾ ਕਾਰੋਬਾਰ ਆ, ਪਰ ਜਦੋਂ ਵੀ ਅਗਲੇ ਦੇ ਕੋਲ ਜਾਓ ਨਾ ਚੀਜ਼ ਲੈਣ, ਅਗਲਾ ਇੱਕ ਵਾਰੀ ਤਾਂ ਮਨ 'ਚ ਜ਼ਰੂਰ ਸੋਚਦਾ ਵੀ ਇਹ ਆ ਗਿਆ, ਹੁਣ ਇਹਦੇ ਮੈਂ ਫ੍ਰੀ ਦਾ ਸਮਾਨ ਲੈ ਕੇ ਜਾਣਾ ਹੈ, ਭਾਵੇਂ ਉਹ ਮੂੰਹੋਂ ਬੋਲ ਕੇ ਕਵੇ ਭਾਵੇਂ ਨਾ ਕਵੇ।
ਮੈਂ ਤਾਂ ਸੱਸ ਬਣ ਕੇ ਹੀ ਸੋਚਦੀ ਰਹੀ, ਮਾਂ ਬਣ ਕੇ ਤਾਂ ਮੈਂ ਸੋਚਿਆ ਹੀ ਨਹੀਂ।
ਤੇ ਮੈਂ ਫਿਰ ਇਹੀ ਤਾਂ ਮੰਮੀ ਤੁਹਾਨੂੰ ਸਮਝਾਉਂਦਾ ਸੀ, ਜਦੋਂ ਧੀਆਂ ਦੀ ਵਾਰੀ ਆਈ ਤੁਹਾਨੂੰ ਆਪਣੀਆਂ ਧੀਆਂ ਆਪਣੇ ਖੂਨ ਵਾਰੀ ਸਮਝ ਆਇਆ ਵੀ ਆਪਾਂ ਗਲਤ ਕਰਨ ਲੱਗੇ ਸੀ। ਚਲੋ ਹੁਣ ਜਾਓ, ਮੈਨੂੰ ਪੈਸੇ ਲਿਆ ਕੇ ਦਿਓ, ਮੈਂ ਲੇਟ ਹੁੰਨਾ, ਮੈਂ ਸਮਾਨ ਲੈ ਕੇ ਆਉਣਾ ਹੈ।
ਚੱਲ।